ਤਸਵੀਰਾਂ ਬਮਿਆਲ ਉਜ ਪੁਲ ਦੇ ਨੇੜੇ ਸ਼ਰੀਫ ਗੁੱਜਰ ਦੇ ਡੇਰੇ ਦੀਆਂ ਹਨ, ਜਿੱਥੇ ਕਿ ਪੰਜਾਬ ਪੁਲਿਸ ਵੱਲੋਂ ਨਸ਼ਿਆਂ ਦੇ ਖਿਲਾਫ ਕਾਰਵਾਈ ਕਰਦਿਆਂ ਬੁਲਡੋਜ਼ਰ ਚਲਾਇਆ ਗਿਆ ਹੈ। ਦੱਸ ਦਈਏ ਕਿ ਸ਼ਰੀਫ ਨਸ਼ਾ ਦਾ ਕਾਰੋਬਾਰ ਕਰਦਾ ਸੀ, ਜਿਸ ਦੇ ਵਿਰੁੱਧ ਪੁਲਿਸ ਵੱਲੋਂ ਪਹਿਲਾਂ ਦੋ ਐਨਡੀਪੀ ਐਕਟ ਦੇ ਮੁਕੱਦਮੇ ਦਰਜ ਕੀਤੇ ਗਏ ਹਨ। ਇਸ ਸੰਬੰਧੀ ਐਸਪੀ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬਮਿਆਲ ਉਜ ਪੁਲ ਦੇ ਨੇੜੇ ਗੁੱਜਰ ਦਾ ਸ਼ਰੀਫ ਦਾ ਡੇਰਾ ਹੈ, ਜਿਸ ਵੱਲੋਂ ਨਜਾਇਜ਼ ਤੌਰ ਤੇ ਕਬਜ਼ਾ ਕਰ ਉੱਥੇ ਮਕਾਨ ਬਣਾਇਆ ਗਿਆ ਸੀ, ਜਿਸ ਵਿਰੁੱਧ ਪੁਲਿਸ ਨੇ ਕਾਰਵਾਈ ਕਰਦਿਆਂ ਬੁਲਡੋਜ਼ਰ ਚਲਾਇਆ ਹੈ। ਉਹਨਾਂ ਦੱਸਿਆ ਕਿ ਸ਼ਰੀਫ ਦੇ ਵਿਰੁੱਧ ਪਹਿਲਾਂ ਵੀ ਦੋ ਐਨਡੀਪੀ ਐਕਟ ਦੇ ਮੁਕੱਦਮੇ ਦਰਜ ਹਨ ਅਤੇ ਪੁਲਿਸ ਵੱਲੋਂ ਨਸ਼ਿਆਂ ਦੇ ਖਿਲਾਫ ਜੋ ਯੁੱਧ ਨਸ਼ਾ ਵਿਰੁੱਧ ਤਹਿਤ ਮੁਹਿੰਮ ਛੇੜੀ ਗਈ ਹੈ, ਉਸ ਨੂੰ ਲੈ ਕੇ ਇਹ ਕਾਰਵਾਈ ਕੀਤੀ ਗਈ ਹੈ। ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ ਪੰਜਾਬ ਦੇ ਐਸਪੀ ਅਧਿਕਾਰੀ ਨੇ।
ਇਹ ਐਸਡੀਐਮ ਸਾਹਿਬ ਪਠਾਨਕੋਟ, ਉਹਨਾਂ ਦੇ ਅ, ਅ, ਪੜ- ਪੜਤਾਲ ਵਿੱਚ ਆਇਆ ਸੀਗਾ ਕਿ ਇਹ ਜਿਹੜਾ ਉਜ ਨਹਿਰ ਨਦੀ ਦੇ ਵਿੱਚ ਮੁਹੰਮਦ ਸ਼ਰੀਫ ਨਾਂ ਦੇ ਇਸ ਬੰਦੇ ਨੇ ਸਰਕਾਰੀ ਜ਼ਮੀਨ ਦੇ ਵਿੱਚ ਆਪਣਾ ਮਕਾਨ ਬਣਾਇਆ ਹੋਇਆ, ਜਿਸ ਸੰਬੰਧੀ ਇਹਦਾ ਪੜਤਾਲ ਰਿਕਾਰਡ ਕੀਤਾ ਤਾਂ ਇਹ ਤੇ ਅੱਠ ਦਾ ਅੱਠ ਨੌ ਪਰਚੇ ਦਰਜ ਆ, ਜਿਹਦੇ ਵਿੱਚ ਦੋ ਮੁਕੱਦਮੇ ਐਨਡੀਪੀਐਸ ਦੇ ਦਰਜ ਆ ਕਮਰਸ਼ੀਅਲ ਕੁਆਂਟੀਟੀ ਦਾ, ਜਿਹਦੇ ਵਿੱਚ ਇਹ ਬੰਦਾ ਜੇਲ੍ਹ 'ਚ ਵੀ ਆ। ਇਹ ਪ- ਇਹ ਇੰਟਰਨੈਸ਼ਨਲ ਬਾਰਡਰ ਦੇ ਬਿਲਕੁਲ ਨੇੜੇ ਆ ਔਰ ਉਥੋਂ ਡਰੋਨ ਰਾਹੀਂ ਸਮਾਨ ਮੰਗਾਉਣ ਦੇ ਵਿੱਚ ਇਹ ਜੇਲ੍ਹ 'ਚ ਆ। ਤੋ ਇਸ ਸੰਬੰਧੀ ਅੱਜ ਐਗਜ਼ੀਕਿਊਟਿਵ ਮੈਜਿਸਟ੍ਰੇਟ ਸਾਹਿਬ ਅ, ਨਾਲ ਨੇ, ਜਿਨ੍ਹਾਂ ਦੇ ਨਾਲ ਆਰਡਰ ਦੇ ਅਨੁਸਾਰ ਇਹਨੂੰ ਅੱਜ ਜਿਹੜਾ ਡਿਮੋਲਿਸ਼ ਕੀਤਾ ਗਿਆ ਵਾ ਤੇ ਜਿਹੜੀ ਇਹ ਡਿਮੋਲਿਸ਼ ਦੀ ਕਾਰਵਾਈ ਇਹਦੀ ਅ, ਮੁਕੰਮਲ ਹੋ ਗਈ ਹੈ।